ਕੀ ਨਾਂ ਜੀ?
ਮਾਲਵਿੰਦਰ ਸਿੰਘ ਜੀ, ਸਰਪੰਚ ਮੁਸ਼ਕਾਬਾਦ ਤੋਂ। ਹਾਂਜੀ,
ਅੱਜ ਰੋਡ ਜਾਮ ਕੀਤਾ ਹੋਇਆ, ਕਾਰਨ ਕੀ ਹੈ?
ਕਾਰਨ ਉਹੀ ਜਿਹੜਾ ਡੇਢ ਸਾਲ ਤੋਂ ਚੱਲ ਰਿਹਾ ਫੈਕਟਰੀ ਵਾਲਾ, ਜਿਹੜਾ ਪਿੰਡ ਦੇ ਕੋਲ ਲੱਗ ਰਹੀ ਫੈਕਟਰੀ, ਗੈਸ ਫੈਕਟਰੀ ਦੇ ਵਿਰੋਧ ਵਿੱਚ।
ਕਿੰਨੇ ਪਿੰਡਾਂ ਦੇ ਲੋਕ ਨਾਲ ਨੇ?
ਇਹ ਘੱਟੋ ਘੱਟ ਜੀ ਪੰਦਰਾਂ ਪਿੰਡਾਂ ਦੇ ਲੋਕ ਨੇ,
ਤੇ ਬੀਬੀਆਂ ਵੀ ਨਾਲ ਨੇ?
ਬੀਬੀਆਂ ਵੀ ਨਾਲ ਨੇ ਜੀ।
ਫੈਕਟਰੀ ਦੇ ਕੀ ਨੁਕਸਾਨ ਹੈ ਜਿਹੜਾ ਤੁਹਾਨੂੰ ਇੱਥੇ ਆ ਕੇ ਪ੍ਰੋਟੈਸਟ ਜਿਹੜਾ ਰੋਡ ਕੀਤਾ?
ਉਹੀ ਜਿਵੇਂ ਜੀ ਸਾਨੂੰ ਸਾਰਿਆਂ ਨੂੰ ਖਾਦਸ਼ਾ ਵੀ ਮੰਨ ਲਓ ਸਾਡਾ ਪਾਣੀ ਖਰਾਬ ਹੋਣਾ, ਵਾਤਾਵਰਨ ਖਰਾਬ ਹੋਣਾ, ਉਹਦੇ ਕਰਕੇ ਜੀ ਬਿਮਾਰੀਆਂ ਵੀ।
ਬਿਮਾਰੀਆਂ। ਪਹਿਲਾਂ ਵੀ ਧਰਨੇ ਲਾ ਚੁੱਕੇ ਹੋ, ਕਈ ਵਾਰ ਪ੍ਰਸ਼ਾਸਨ ਨੂੰ ਮਿਲ ਚੁੱਕੇ ਹੋ, ਮੁੱਖ ਮੰਤਰੀ ਦਫ਼ਤਰ ਵੀ ਜਾ ਚੁੱਕੇ ਹੋ, ਪਰ ਤੁਹਾਡਾ ਕੋਈ ਹੱਲ ਨਹੀਂ ਹੋ ਰਿਹਾ।
ਹਾਂਜੀ ਹਾਂਜੀ, ਹਾਂਜੀ, ਹੱਲ ਨਹੀਂ ਕੋਈ ਹੋ ਰਿਹਾ ਜੀ।
ਅੱਜ ਧਰਨਾ ਲਗਾਇਆ, ਕਦੋਂ ਦਾ ਧਰਨਾ ਚੱਲਿਆ?
ਹਾਂਜੀ, ਇਹ ਜਦੋਂ ਤੱਕ ਹੱਲ ਨਹੀਂ ਹੁੰਦਾ ਜੀ, ਹੁਣ ਕੋਈ ਪਤਾ ਨਹੀਂ ਕਿੰਨੇ ਦਿਨ ਚੱਲ ਸਕਦਾ ਜੀ।
ਪਿਛਲੀ ਵਾਰ ਧਰਨਾ ਇਸ ਤਰੀਕੇ ਨਾਲ ਲੱਗਿਆ ਸੀ, ਵਾਅਦਾ ਵਾਅਦਾ ਚੱਕਿਆ ਗਿਆ ਸੀ ਕਿ ਅੱਜ ਵੀ ਇਹੀ ਜਿਹਾ
ਹੁਣ ਨਹੀਂ ਜੀ, ਜਦੋਂ ਏ ਡੀ ਸੀ ਸਾਹਿਬ ਨੇ ਵਿਸ਼ਵਾਸ ਦਿਵਾਇਆ ਸੀ ਬਈ ਅਸੀਂ ਤੁਹਾਡਾ ਹੱਲ ਕਰਾਂਗੇ ਦਸ ਦਿਨ ਪੰਦਰਾਂ ਦਿਨ ਵਿੱਚ, ਔਰ ਉਹਨਾਂ ਨੂੰ ਸਾਨੂੰ ਕੋਈ ਕੁਝ ਨਹੀਂ ਮਿਲਿਆ ਜੀ ਸਾਡਾ।
ਇਹ ਅੱਜ ਜਿਹੜਾ ਧਰਨਾ ਲਾਇਆ ਗਿਆ, ਇਹ ਕਿੰਨੇ ਟਾਈਮ ਲਈ ਲੱਗਿਆ ਦਾ?
ਇਹ ਅਣਮਿੱਥੇ ਸਮੇਂ ਵਾਸਤੇ ਹੈ ਜੀ।
ਤੇ ਜੇ ਪ੍ਰਸ਼ਾਸਨ ਅਧਿਕਾਰੀ ਆ ਕੇ ਫਿਰ ਤੁਹਾਨੂੰ ਆਸ਼ਵਾਸਨ ਦਵਾਉਂਦੇ ਆ, ਕੀ ਧਰਨਾ
ਹੁਣ ਜਿੰਨੇ ਚਿਰ ਕੋਈ ਪ- ਪੂਰਾ ਹੱਲ ਨਹੀਂ ਹੁੰਦਾ, ਉਨਾ ਚਿਰ ਨਹੀਂ ਚੱਕ ਹੋਣਾ ਜੀ ਇਹ।
ਹੱਲ ਕਿਸ ਤਰ੍ਹਾਂ ਚਾਹੁੰਦੇ ਹੋ?
ਵੀ ਜਿੰਨੇ ਚਿਰ ਉਹ ਫੈਕਟਰੀ ਦਾ ਕੰਮ ਬੰਦ ਸਾਰਾ ਬੰਦ ਨਹੀਂ ਹੁੰਦਾ ਜੀ, ਬਸ।
ਕੀ ਨਾਮ ਹੈ ਤੁਹਾਡਾ?
ਮੈਂ ਜਗਜੀਵਨ ਸਿੰਘ ਖੀਰੀਆਂ, ਸਾਬਕਾ ਐਮ ਐਲ ਏ ਹਲਕਾ ਸਮਰਾਲਾ।
ਇਹਨਾਂ ਦਾ ਜਿਵੇਂ ਕਿ ਧਰਨਾ ਲੱਗਿਆ ਹੋਇਆ ਪਿੰਡ ਮੁਸ਼ਕਾਬਾਦ ਨਿਵਾਸੀ ਤੇ ਹੋਰ ਪਿੰਡ ਵਾਸੀਆਂ ਵੱਲੋਂ ਲੱਗਿਆ ਧਰਨਾ, ਕੀ ਕਹਿਣਾ ਚਾਹੋਗੇ?
ਮੈਂ ਪਹਿਲਾਂ ਵੀ ਦੱਸ ਚੁੱਕਿਆ ਸਾਰੇ ਭਰਾਵਾਂ ਨੂੰ ਕਿ ਜਿਹੜਾ ਇਹ ਧਰਨਾ ਲੱਗਿਆ ਇਹਦਾ ਕੁਝ ਕਾਰਨ ਹੈ। ਜਿਹੜੀ ਸਾਡੇ ਮੁਸ਼ਕਾਬਾਦ ਇੱਕ ਗੈਸ ਫੈਕਟਰੀ ਲੱਗ ਰਹੀ ਹੈ, ਉਹਦੇ ਨਾਲ ਲੱਗਣ ਦੇ ਨਾਲ ਕਰ ਨਾਲ ਜਿਹੜੇ ਕਾਫੀ ਪੰਦਰਾਂ ਵੀਹ ਪਿੰਡ ਪ੍ਰਭਾਵਿਤ ਹੋਣਗੇ, ਜਿਨ੍ਹਾਂ ਦੇ ਵਿੱਚ ਮੁਸ਼ਕਾਬਾਦ ਖਾਸ ਤੌਰ ਦੇ ਉੱਤੇ ਸਾਡਾ ਪਿੰਡ ਖੁਦ ਖੀਰਨੀਆਂ, ਖੇੜੀਆਂ, ਬਰਮਾ, ਝਾੜ ਸਾਹਿਬ, ਸਿਹਾਲਾ, ਗਹਿਲੇਵਾਲ, ਹਰਿਓ ਕਲਾਂ, ਹਰਿਓ ਖੁਰਦ, ਟੱਪਰੀਆਂ, ਇਹ ਜਿਹੇ ਜਿਹੜੇ ਨਗਰ ਨੇ ਇਹਨਾਂ ਨੇ ਬਹੁਤ ਵੱਡੀ ਪ੍ਰਭਾਵਿਤ ਹੋਣਾ ਪਿੰਡਾਂ ਦੇ ਵਿੱਚ। ਇਹ ਜਿਹੜੀ ਫੈਕਟਰੀ ਦਾ ਲੱਗਣ ਦਾ ਕਾਰਨ, ਵਿਰੋਧ ਕਰਨ ਦਾ ਕਾਰਨ ਇਹਦਾ ਇਹ ਆ ਵੀ ਇਹਨੇ ਪਾਣੀ ਵੀ ਖਰਾਬ ਕਰਨਾ, ਇਹਨੇ ਪ੍ਰਦੂਸ਼ਣ ਵੀ ਪੈਦਾ ਕਰਨਾ, ਇਹਨੇ ਬਦਬੂ ਵੀ ਵੱਡੀ ਮਾਰਨੀ ਇੱਥੇ, ਔਰ ਲੋਕਾਂ ਦਾ ਜੀਣਾ ਦੁੱਭਰ ਹੋ ਜਾਣਾ। ਇਹਦਾ ਇੱਕੋ ਇੱਕ ਕਾਰਨ ਆ ਵੀ ਇਹ ਜਿੰਨਾ ਚਿਰ ਫੈਕਟਰੀ ਇਹ ਬੰਦ ਨਹੀਂ ਹੁੰਦੀ, ਕਿਉਂਕਿ ਉਹਦੀ ਉਸਾਰੀ ਹੋ ਰਹੀ ਆ, ਉਸਾਰੀ ਜੇ ਬੰਦ ਨਹੀਂ ਹੁੰਦੀ ਤਾਂ ਮੈਂ ਸਮਝਦਾ ਕਿ ਸੰਘਰਸ਼ਮਈ ਲੋਕ ਨੇ ਜਿਹੜੇ, ਕਿਉਂਕਿ ਇਹ ਲੋਕ ਸਾਰੇ ਮੈਂ ਸਮਝਦਾ ਕਿਸਾਨਾਂ ਨਾਲ ਸੰਬੰਧਿਤ ਨੇ, ਉੱਥੇ ਬਹੁਤ ਜਿਹੜੀਆਂ ਉਪਜਾਊ ਜ਼ਮੀਨਾਂ ਨੇ, ਪਾਣੀ ਵੀ ਸਾਡੇ ਉੱਪਰ ਆ ਜ਼ਿਆਦਾ, ਪਾਣੀ ਨੇ ਵੀ ਖਰਾਬ ਹੋਣਾ, ਕਿਉਂਕਿ ਇਸ ਜਗ੍ਹਾ ਦੇ ਉੱਤੇ ਤਕਰੀਬਨ ਤਿੰਨ ਚਾਰ ਵਾਰ ਧਰਨਾ ਲੱਗ ਗਿਆ। ਪ੍ਰਸ਼ਾਸਨ ਨੇ ਵੀ ਆ ਕੇ ਆਸ਼ਵਾਸਨ ਦਿੱਤਾ ਕਿ ਅਸੀਂ ਤੁਸੀਂ ਧਰਨਾ ਚੁੱਕ ਲਓ, ਅਸੀਂ ਉੱਪਰ ਹਾਈ ਕਮਾਂਡ ਨਾਲ ਗੱਲ ਕਰਾਂਗੇ। ਹਾਈ ਕਮਾਂਡ ਕੋਲ ਵੀ ਗੱਲ ਚੱਲੀ ਗਈ, ਐਮ ਐਲ ਏ ਸਾਹਿਬ ਆਪ ਜਾ ਕੇ ਵੀ ਸੀ ਐਮ ਸਾਹਿਬ ਨੂੰ ਮਿਲ ਕੇ ਆਏ ਨੇ, ਉੱਥੇ ਮੁੱਖ ਸਕੱਤਰ ਨੂੰ ਮਿਲ ਕੇ ਆਏ ਨੇ, ਡੀ ਸੀ ਸਾਹਿਬ ਨਾਲ ਵੀ ਮੈਡਮ ਨਾਲ ਗੱਲ ਹੋਈ ਆ, ਲੇਕਿਨ ਪਤਾ ਨਹੀਂ ਕੀ ਕਾਰਨ ਕੀ ਆ ਵੀ ਇਹ ਇਹ ਜਿਹੜਾ ਫੈਕਟਰੀ ਬੰਦ ਨਹੀਂ ਹੋ ਰਹੀ।
ਜਿਹੜੇ ਦੋ ਧਰਨਾਕਾਰੀ ਨੇ, ਕਿਸਾਨ ਬੈਠੇ ਨੇ, ਉਹ ਸਰਕਾਰ ਦੀ ਨਲਾਇਕੀ ਦੱਸ ਰਹੇ।
ਮੈਂ ਸਮਝਦਾ ਜੀ ਕੋਈ ਵੀ ਹੈ ਕਾਰਨ, ਜੇ ਆਪਾਂ ਨੂੰ ਆਪਾਂ ਨੂੰ ਲੋਕਾਂ ਦੇ ਨਾਲ ਖੜਨਾ ਪੈਣਾ। ਠੀਕ ਆ ਕਿ ਉਹਨਾਂ ਨੇ ਜਿਹੜੀ ਹੋ ਸਕਦਾ ਉਹਨਾਂ ਨੇ ਕੋਈ ਪਰਮਿਸ਼ਨ ਲੈ ਲਈ ਜਾਂ ਕੋਈ ਗੱਲਬਾਤ, ਇਹ ਤਾਂ ਨਹੀਂ ਹੁੰਦਾ ਵੀ ਜਦ ਬੰਦੇ ਨੇ ਜੇ ਪਰਮਿਸ਼ਨ ਲੈ ਲਈ ਉਹਦਾ ਕਾਰਨ ਲੋਕ ਕਿਉਂ ਵਿਰੋਧ ਕਰ ਰਹੇ ਨੇ।
ਜੇ ਲੋਕਾਂ ਦੀ ਨਹੀਂ ਹੈਗੀ ਕੋਈ ਗੱਲਬਾਤ, ਫਿਰ ਤਾਂ ਲੋਕਾਂ ਨੇ ਆਪੇ ਲੱਗਣ ਦੇ ਦੇਣੀ ਆ। ਹੁਣ ਸਾਡੇ ਇੰਡਸਟਰੀ ਲੱਗੀ ਆ, ਕੋਈ ਕੋਲਡ ਸਟੋਰ ਲੱਗਿਆ ਹੋਇਆ, ਕੋਈ ਸ਼ੈਲਰ ਲੱਗਿਆ ਹੋਇਆ ਉੱਥੇ, ਉਹ ਲਾ ਰਹੇ ਨੇ, ਲੋਕ ਤਾਂ ਲਾ ਰਹੇ ਨੇ।
ਹੁਣ ਹੱਲ ਕੀ ਹੋਵੇਗਾ ਇਹਨਾਂ ਦਾ?
ਹਾਲੇ ਤਾਂ ਬੇਨਤੀ ਕਰਨਾ ਚਾਹੁੰਦਾ ਤੁਹਾਡੇ ਰਾਹੀਂ, ਮਾਧਿਅਮ ਰਾਹੀਂ ਪ੍ਰਸ਼ਾਸਨ ਨੂੰ, ਸਰਕਾਰ ਤੱਕ ਪਹੁੰਚੇ। ਐਮ ਐਲ ਏ ਸਾਹਿਬ ਸਾਡੇ, ਉਹਨਾਂ ਨੇ ਮੇਰੀ ਅੱਜ ਵੀ ਸਵੇਰੇ ਗੱਲ ਹੋਈ ਸੀ, ਉਹ ਕਹਿੰਦੇ ਵੀ ਕੋਈ ਨਹੀਂ, ਆਪਾਂ ਮਸਲਾ ਹੱਲ ਕਰ ਰਹੇ ਹਾਂ ਇਸ ਚੀਜ਼ ਦਾ। ਅਸੀਂ ਸਾਡੇ ਕੈਂਡੀਡੇਟ ਗੁਰਪ੍ਰੀਤ ਸਿੰਘ ਜੀ, ਉਹਨਾਂ ਨਾਲ ਵੀ ਗੱਲ ਹੋਈ ਸੀਗੀ। ਸੋ ਮੇਰਾ ਕਹਿਣ ਤੋਂ ਭਾਵ ਹੈ, ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਲੋਕਾਂ ਦੀ ਸੁਣੀ ਜਾਵੇ, ਇੱਥੇ ਆ ਕੇ ਇਹਨਾਂ ਨੂੰ ਆਸ਼ਾ ਆਸ਼ਵਾਸਨ ਦਿੱਤਾ ਜਾਵੇ ਕਿ ਇਹ ਫੈਕਟਰੀ ਨਹੀਂ ਲੱਗੂਗੀ।
ਤੁਹਾਨੂੰ ਲੱਗਦਾ ਕਿ ਜਿਹੜਾ ਧਰਨਾ ਜੋ ਆਸ਼ਵਾਸਨ ਨਾਲ ਇਹ ਚੱਕਿਆ ਜਾਵੇਗਾ?
ਨਹੀਂ, ਚੱਕਿਆ ਤਾਂ ਅੱਗੇ ਵੀ ਗਿਆ ਜੀ, ਪਰ ਇਹ ਅੱਜ ਮੈਂ ਦੇਖ ਰਿਹਾ ਕਿ ਟਰਾਲੀਆਂ ਭਰ ਕੇ ਰਾਸ਼ਨ ਦੀਆਂ ਲੈ ਕੇ ਆਏ ਨੇ। ਅੱਜ ਇਹ ਇਹਨਾਂ ਨੇ ਪੱਕਾ ਮੋਰਚੇ ਦੀ ਗੱਲ ਕੀਤੀ ਅੱਜ। ਸੋ ਸਾਡਾ ਵੀ ਫਰਜ਼ ਬਣਦਾ ਕਿ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਸਰਕਾਰ ਤੋਂ ਉੱਪਰ ਉੱਠ ਕੇ ਅਸੀਂ ਲੋਕਾਂ ਦੇ ਨਾਲ ਖੜ੍ਹੇ ਹਾਂ।
ਕੀ ਨਾਮ ਹੈ ਤੁਹਾਡਾ ਜੀ?
ਮੈਂ ਨਾ ਹਰਦੀਪ ਸਿੰਘ ਗਿਆਸਪੁਰਾ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕਾਦੀਆਂ।
ਇਹ ਅੱਜ ਤੁਸੀਂ ਧਰਨਾ ਲਗਾਇਆ ਹੋਇਆ ਹੈ, ਲੁਧਿਆਣਾ ਨੈਸ਼ਨਲ ਹਾਈਵੇ ਜਾਮ ਕੀਤਾ, ਕੀ ਕਾਰਨ?
ਦੇਖੋ, ਇਹ ਨਾ ਸਾਡਾ ਇੱਕ ਸਾਲ ਤੋਂ ਉੱਪਰ ਦਾ ਸੰਘਰਸ਼ ਚੱਲ ਰਿਹਾ, ਜਿਹਦੇ ਸੰਬੰਧ ਵਿੱਚ ਅਸੀਂ ਵੱਖ-ਵੱਖ ਅਧਿਕਾਰੀਆਂ ਨਾਲ ਮਿਲ ਚੁੱਕੇ ਹਾਂ, ਪਰ ਸਾਡੀ ਇਹ ਸਮੱਸਿਆ ਦਾ ਕੋਈ ਹੱਲ ਨਹੀਂ ਹੋਇਆ। ਸਾਡੇ ਨੈਸ਼ਨਲ ਹਾਈਵੇ 'ਤੇ ਵੀ ਅੱਗੇ ਦੋ ਵਾਰ ਧਰਨਾ ਲੱਗ ਚੁੱਕਿਆ। ਇਸ ਸੰਬੰਧੀ ਅਸੀਂ ਆਪਣੇ ਪ੍ਰਿੰਸੀਪਲ ਸਕੱਤਰ ਚੰਡੀਗੜ੍ਹ ਦੇ ਨੂੰ ਵੀ ਸਾਡੀ ਮੁਲਾਕਾਤ ਹੋ ਸਕੀ ਹੈ। ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਸੀ ਵੀ ਡੀ ਸੀ ਸਾਹਿਬ ਤੁਹਾਡਾ ਕੋਈ ਹੱਲ ਕਰਨਗੇ, ਪਰ ਕੋਈ ਪ੍ਰੋਪਰ ਸਿੱਟਾ ਨਹੀਂ ਨਿਕਲ ਚੁੱਕਿਆ। ਇਸ ਕਰਕੇ ਅੱਜ ਸਾਨੂੰ ਦੁਬਾਰਾ ਸੜਕ ਦੇ ਉੱਪਰ ਆਉਣਾ ਪਿਆ ਵਾ, ਕਿਉਂਕਿ ਸਾਡੇ ਜਿਹੜੇ ਪੰਦਰਾਂ ਵੀਹ ਪਿੰਡ ਰਹੇ, ਇਹ ਫੈਕਟਰੀ ਲੱਗਣ ਨਾਲ ਪ੍ਰਭਾਵ ਪ੍ਰਭਾਵਿਤ ਹੋਣਗੇ, ਕਿਉਂਕਿ ਇਹਦੇ ਨਾਲ ਦਾ ਜਿਹੜਾ ਇੱਕ ਪਲਾਂਟ ਆ ਉਹ ਘੁੰਗਰਾਲੀ ਰਾਜਪੂਤਾਂ ਲੱਗਿਆ ਹੋਇਆ। ਉੱਥੇ ਦੇ ਇਲਾਕੇ ਦੇ ਲੋਕਾਂ ਨੂੰ ਪਤਾ ਨਹੀਂ ਸੀ, ਉਹ ਅਵੇਅਰ ਨਹੀਂ ਸੀਗੇ, ਅਤੇ ਹੁਣ ਉਹ ਬਹੁਤ ਜ਼ਿਆਦਾ ਪਰੇਸ਼ਾਨ ਨੇ, ਉਹਨਾਂ ਨੂੰ ਬਹੁਤ ਤਰ੍ਹਾਂ ਦੀਆਂ ਬਿਮਾਰੀਆਂ ਅਤੇ ਸਮੱਸਿਆਵਾਂ ਹੋ ਰਹੀਆਂ ਨੇ। ਇਸ ਕਰਕੇ ਸਾਨੂੰ ਜੇ ਇਸ ਚੀਜ਼ ਦਾ ਪਤਾ ਲੱਗਿਆ ਤਾਂ ਅਸੀਂ ਇਹਦਾ ਪਹਿਲੇ ਦਿਨ ਤੋਂ ਹੀ ਵਿਰੋਧ ਕਰ ਰਹੇ ਹਾਂ। ਅਸੀਂ ਸਰਕਾਰ ਅੱਗੇ ਵੀ ਇਹੀ ਅਪੀਲ ਕਰ ਰਹੇ ਹਾਂ ਵੀ ਸਰਕਾਰ ਨੂੰ ਫੌਰੀ ਤੌਰ 'ਤੇ ਫੈਸਲਾ ਲੈ ਕੇ ਸਿਵਲ ਪ੍ਰਸ਼ਾਸਨ ਨੂੰ ਇਹਨੂੰ ਫੈਕਟਰੀ ਨੂੰ ਬੰਦ ਕਰਨਾ ਚਾਹੀਦਾ।
ਹੁਣ ਤੁਹਾਨੂੰ ਇਹ ਜਿਹੜਾ ਧਰਨਾ ਕਦੋਂ ਚੱਕਿਆ ਜਾਵੇਗਾ?
ਦੇਖੋ ਜੀ, ਧਰਨੇ ਦਾ ਕੁਛ ਨਹੀਂ ਕਹਿ ਸਕਦੇ, ਲੋਕਾਂ ਦੇ ਵਿੱਚ ਰੋਹਬ ਆ ਵੀ ਜਦ ਤੱਕ ਇਸ ਫੈਕਟਰੀ ਬੰਦ ਨਹੀਂ ਹੁੰਦੀ, ਸਰਕਾਰ ਸਾਨੂੰ ਪੱਕੇ ਤੌਰ 'ਤੇ ਨਹੀਂ ਦੱਸਦੀ ਵੀ ਇਹ ਬੰਦ ਹੋਊਗੀ, ਜਦ ਤੱਕ ਅਸੀਂ ਧਰਨਾ ਲਾ ਕੇ ਰੱਖਾਂਗੇ।
ਅਹ ਕੀ ਨਾਂ ਜੀ?
ਨਵਜੀਤ ਸਿੰਘ।
ਅਹ ਪਿੰਡ ਵਾਲੇ ਸਪੋਰਟ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਇਹ ਜਿਵੇਂ ਤੁਹਾਨੂੰ ਪਹਿਲਾਂ ਹੀ ਪਤਾ ਮੁੱਦਾ ਹੈਗਾ, ਕੋਈ ਫੈਕਟਰੀ ਲੱਗ ਰਹੀ ਆ ਬਾਇਓਗੈਸ ਪਲਾਂਟ ਪਿੰਡ ਮੁਸਕਾਬਾਦ ਦੇ ਵਿੱਚ, ਜਿਹਦਾ ਪਿੰਡ ਵਾਸੀ ਜਿਹੜੇ ਆਲੇ ਦੁਆਲੇ ਦੇ ਅੱਠ ਦਸ ਪਿੰਡ ਨੇ ਵਿਰੋਧ ਕਰ ਰਹੇ ਨੇ। ਮੈਂ ਬਤੌਰ ਐਮ ਐਲ ਏ ਸਾਹਿਬ ਦੇ ਪੀ ਏ ਦੇ ਤੌਰ 'ਤੇ ਇੱਥੇ ਹਾਜ਼ਰੀ ਲਵਾਉਣ ਲਈ ਉਹਨਾਂ ਦੇ ਤਰਫੋਂ ਆਇਆ, ਕਿਉਂਕਿ ਜੇ ਪਿੰਡ ਵਾਲੇ ਵਿਰੋਧ 'ਚ ਨੇ ਤਾਂ ਅਸੀਂ ਵੀ ਲੋਕਾਂ ਦੇ ਨਾਲ ਖੜ੍ਹੇ ਹਾਂ। ਜਿੰਨੀ ਮਦਦ ਹੋ ਸਕਦੀ ਸੀ ਐਮ ਐਲ ਏ ਸਾਹਿਬ ਨੇ ਪਹਿਲਾਂ ਵੀ ਇਹਨਾਂ ਨੂੰ ਪੂਰਾ ਸਾਥ ਦਿੱਤਾ ਪਿੰਡ ਵਾਲਿਆਂ ਨੂੰ, ਕਿਉਂਕਿ ਇੱਕ ਵਾਰ ਅਸੀਂ ਫੈਕਟਰੀ ਜਿਹੜੀ ਇਹਦੇ ਨਾਲ ਦੀ ਲੱਗੀ ਹੋਈ ਆ ਘੁੰਗਰਾਲੀ ਰਾਜਪੂਤਾਂ, ਉੱਥੇ ਖੁਦ ਐਮ ਐਲ ਏ ਸਾਹਿਬ ਨਾਲ ਪ੍ਰਸ਼ਾਸਨ ਨੂੰ ਲੈ ਕੇ, ਨਾਲ ਆਪਣੇ ਕਿਸਾਨ ਭਰਾਵਾਂ ਨੂੰ ਲੈ ਕੇ ਉੱਥੇ ਵਿਜ਼ਿਟ ਕਰਕੇ ਆਏ ਨੇ, ਤਾਂ ਕਿ ਦੇਖਿਆ ਜਾ ਸਕੇ ਵੀ ਉਹ ਫੈਕਟਰੀ ਦੇ ਨਤੀਜੇ ਕੀ ਨੇ ਜੋ ਦੇਖਣ 'ਚ ਨਹੀਂ ਸਹੀ ਲੱਗੇ। ਅਤੇ ਉਸ ਤੋਂ ਬਾਅਦ ਚੀਫ ਸੈਕਟਰੀ ਸਾਹਿਬ ਨਾਲ ਵੀ ਇਹਨਾਂ ਨੂੰ ਮਿਲਾ ਕੇ ਇਹਨਾਂ ਦਾ ਪੱਖ ਆ ਜਿਹੜਾ ਸਰਕਾਰ ਤੱਕ ਪਹੁੰਚਾਉਣ ਦੀ ਜਿਹੜੀ ਕੋਸ਼ਿਸ਼ ਆ ਉਹ ਐਮ ਐਲ ਏ ਸਾਹਿਬ ਵੱਲੋਂ ਕੀਤੀ ਗਈ ਆ। ਅਤੇ ਅੱਜ ਵੀ ਮੈਂ ਇੱਥੇ ਵਿਸ਼ਵਾਸ ਦਿਵਾਉਣਾ ਸਾਰਿਆਂ ਨੂੰ ਵੀ ਕਿਸੇ ਵੀ ਤਰ੍ਹਾਂ ਦੀ ਮਦਦ ਦੀ ਜੇ ਪਿੰਡ ਵਾਲਿਆਂ ਨੂੰ ਲੋੜ ਆ ਤਾਂ ਐਮ ਐਲ ਏ ਸਾਹਿਬ ਸਭ ਤੋਂ ਮੂਹਰਲੀ ਕਤਾਰ ਦੇ ਵਿੱਚ ਉਹਨਾਂ ਦੇ ਨਾਲ ਖੜ੍ਹੇ ਨੇ। ਜਿਵੇਂ ਤੁਹਾਨੂੰ ਸ਼ਾਇਦ ਪਤਾ ਹੈ, ਮਸਲਾ ਕੋਰਟ ਦੇ ਵਿੱਚ ਵੀ ਗਿਆ ਹੋਇਆ, ਜੇ ਲੋੜ ਪਈ ਤਾਂ ਐਮ ਐਲ ਏ ਸਾਹਿਬ ਲੋਕਾਂ ਦੇ ਵੱਲੋਂ ਕੋਰਟ ਦੇ ਵਿੱਚ ਪਾਰਟੀ ਬਣਨ ਲਈ ਵੀ ਤਿਆਰ।
ਕੋਰਟ ਦੇ ਵਿੱਚ ਐਮਐਲਏ ਸਾਹਿਬ ਇਹਨਾਂ ਵੱਲੋਂ, ਆਪਣੇ ਭਰਾਵਾਂ ਵੱਲੋਂ ਉਸ ਫੈਕਟਰੀ ਮਾਲਕ ਦੇ ਖਿਲਾਫ ਪਾਰਟੀ ਬਣਨ ਲਈ ਵੀ ਤਿਆਰ ਨੇ। ਜਿਸ ਤਰ੍ਹਾਂ ਦੀ ਵੀ ਲੋੜ ਹੋਈ ਤਾਂ ਹਾਜ਼ਰ ਕਰਾਂਗੇ।